ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਈ ਹੈ ਜੈਸਮੀਨ ਮਾਲ ਮਾਲ ਮਾਹਲ, ਸੌਰੀ, ਮਾਲ, ਉਹ ਮਾਲ ਰੋਡ ਕਹਿੰਦੇ ਨਾ, ਮੇਰੇ ਮੂੰਹ 'ਚ ਵੀ ਮਾਲ ਨਿਕਲ ਗਿਆ, ਹੈ ਤਾਂ ਵੈਸੇ ਮਾਲ ਹੀ ਆ ਇਹ। ਤੇ ਇਹ ਗਏ ਆ ਘੁੰਮਣ, ਪਤਾ ਨਹੀਂ ਮਨੀਕਰਨ ਗਏ ਆ, ਪਤਾ ਨਹੀਂ ਕਿੱਥੇ ਗਏ ਆ, ਤੇ ਉੱਥੇ ਘੁੰਮਣ ਗਏ ਆ। ਤੇ ਤੁਸੀਂ ਇਹਦੀ ਸਾਰੀ ਵੀਡੀਓ ਚੈੱਕ ਕਰਿਓ, ਬਾਕੀ ਆਪਾਂ ਫੇਰ ਗੱਲ ਕਰਦੇ ਹਾਂ। ਤੇ ਵੀਡੀਓ ਦੇ ਵਿੱਚ ਦੇਖਿਓ ਵੀ ਤੁਸੀਂ ਕੀ ਤੁਸੀਂ ਵੀ ਨੋਟਿਸ ਕੀਤਾ ਜੋ ਮੈਂ ਨੋਟਿਸ ਕੀਤਾ। ਗਾਇਜ਼, ਤੁਸੀਂ ਮੇਰੀ ਵੀਡੀਓ ਦੇਖ ਲੈਂਦੇ ਆ ਪਰ ਕਮੈਂਟ ਨਹੀਂ ਕਰਦੇ, ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ। ਜੇ ਇੱਦਾਂ ਤੁਸੀਂ ਸਬਸਕ੍ਰਾਈਬ ਨਹੀਂ ਕਰਨਾ ਤਾਂ ਫਿਰ ਮੈਂ ਮੇਰੀ ਵੀ ਵੀਡੀਓ ਨਹੀਂ ਪਾਇਆ ਕਰਨੀ ਹੈਗੀ। ਜੇ ਆਪਾਂ ਸਮਝਾਉਂਦੇ ਆ ਲੋਕਾਂ ਨੂੰ ਕੁਛ ਤਾਂ ਤੁਹਾਨੂੰ ਵੀ ਸਾਥ ਦੇਣਾ ਚਾਹੀਦਾ ਆ, ਹੈ ਨਾ। ਵੀਡੀਓ ਦੇਖਿਓ।
ਧੰਨਵਾਦ। ਅਸੀਂ ਜੇ ਮਿਹਨਤ ਕਰਦੇ ਹਾਂ, ਤੁਸੀਂ ਜੇ ਦੇਖ ਰਹੇ ਹੋ ਤਾਂ ਹੀ ਗੱਲ ਬਣਦੀ ਹੁੰਦੀ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਬਣਾ ਕੇ ਚੜਾ ਦਿਓ ਕਿ ਵੀ ਦੇਖਦੇ ਤਾਂ ਹੈ ਨਹੀਂ। ਪਰ ਵਧੀਆ ਲੱਗ ਰਿਹਾ ਕਮੈਂਟ, ਤਾਂ ਹੀ ਤੁਸੀਂ ਸਾਡੇ ਵਲੌਗਸ ਦੇਖਦੇ ਹੋ, ਇੰਨਾ ਪਿਆਰ ਦਿੰਦੇ ਹੋ, ਹਨਾ, ਕਮੈਂਟ।
ਸਾਨੂੰ ਵੀ ਬਹੁਤ ਵਧੀਆ ਲੱਗਦਾ ਹੈ ਤੁਹਾਡੀ ਕੁੱਤੇ ਖਾਣੀ ਕਰਕੇ। ਹੂੰ ਤੇ ਲੈਪਟਾਪ ਲੈ ਕੇ ਇੱਦਾਂ ਬੈਠੀ ਆ, ਪਤਾ ਨਹੀਂ ਕਿਹੜੀ ਪੀ ਐਚ ਡੀ ਕੀਤੀ ਹੁੰਦੀ ਹੈ ਜਿੱਦਾਂ, ਹੈ ਨਾ, ਬਹੁਤ ਵੱਡੀ ਤਗੜੀ ਜੋਬ 'ਤੇ ਕ ਲੱਗੀ ਹੋਈ ਹੁੰਦੀ ਹੈ ਅਤੇ ਉਹ ਕੰਮ ਕਰਦੀ ਹੁੰਦੀ ਹੈ, ਹੈ ਨਾ। ਮੈਂ ਤਾਂ ਇਹਦੀਆਂ ਹੁਣ ਵੀਡੀਓ ਦੇਖਦੀ ਹਾਂ, ਇਹ ਤਾਂ ਪੁਰਾਣੀ ਜਿੱਦਾਂ ਉਹ ਰਹੀਆਂ ਖੂਹੀਆਂ ਸਿੰਗਰਾਂ ਨਹੀਂ ਹੁੰਦੀਆਂ ਸੀਗੀਆਂ, ਤਾਂ ਇਹ ਤਾਂ ਉਹ ਸਿੰਗਰ ਆ, ਹੈ ਨਾ। ਇਹਨੇ ਨੇ ਇਸ ਉਮਰ 'ਚ ਆ ਕੇ ਵਿਆਹ ਕਰਾਇਆ, ਵਿਆਹ ਲੇਟ ਕਰਾਇਆ, ਹੈ ਨਾ, ਅਤੇ ਹੈਗੀ ਇਹ ਪੁਰਾਣੀ ਆ। ਪਹਿਲਾਂ ਮੈਨੂੰ ਇੱਦਾਂ ਲੱਗਦਾ, ਮੈਂ ਕਿਹਾ ਇਹ ਕੁੜੀ ਜਿਹੀ ਹੈ ਕੋਈ, ਪਰ ਇਹ ਕੁੜੀ ਨਹੀਂ, ਇਹ ਤਾਂ ਸਾਡੀ ਏਜ ਦੀ ਆ, ਹੈ ਨਾ। ਅੱਗੇ ਵੀਡੀਓ ਦੇਖਿਓ, ਫੇਰ ਗੱਲ ਕਰਦੇ।
ਤੇ ਅੱਜ ਸਵੇਰ ਦੀ ਇੱਕ ਪ੍ਰੋਬਲਮ ਚ ਹੈ, ਸਾਡੀ ਵੀਡੀਓ ਨਹੀਂ ਅਪਲੋਡ ਹੋਈ, ਕਿਉਂਕਿ ਜਿਹੜੀ ਮਨੀਕਰਨ ਸਾਹਿਬ ਵਾਲੀ ਮੈਂ ਵੀਡੀਓ ਤੁਹਾਡੇ ਤੱਕ ਪਹੁੰਚਾਈ, ਉਹ ਬਹੁਤ ਡਿਫੀਕਲਟ ਹੋਇਆ ਉਹ ਉਹਨੂੰ ਨੈਟ ਤੇ ਅਪਲੋਡ ਕਰਨੀ, ਕਿਉਂਕਿ ਇੱਥੋਂ ਵਾਈਫਾਈ ਥੋੜ੍ਹਾ ਜਿਹਾ ਵੀਕ ਚੱਲ ਰਿਹਾ ਫਿਲਹਾਲ, ਤੇ ਉਹ ਵੀਕ ਚੱਲ ਰਿਹਾ ਹੈ ਤੇ ਫੋਨ ਦੇ ਨਾਲ ਡਾਟਾ ਨਾਲ ਕਨੈਕਟ ਕਰਿਆ ਜਾਵੇ ਆਪਣਾ ਲੈਪਟਾਪ, ਪਰ ਰੇਂਜ ਨਹੀਂ ਸੀ ਸਾਡੇ ਰੂਮ 'ਚ। ਤੇ ਮੈਂ ਸਰਦਾਰ ਜੀ ਨਾਲ ਗੱਲ ਕਰੀ, ਮੈਂ ਕਿਹਾ ਤੁਸੀਂ ਐਂ ਕਰੋ, ਤੁਸੀਂ ਆਪਾਂ ਨੀਚੇ ਚੱਲਦੇ ਹਾਂ, ਨਾਲੇ ਆਪਣਾ ਵਲੌਗ ਸ਼ੁਰੂ ਕਰਦੇ ਹਾਂ, ਨਾਲੇ ਵੀਡੀਓ ਤੇ ਦੇਖਦੇ, ਚਲੋ ਵੀਡੀਓ ਦਾ ਕੰਮ ਸਾਡਾ ਹੋ ਗਿਆ। ਸੋ ਹੁਣ ਅਸੀਂ ਜਾ ਰਹੇ ਹਾਂ, ਕਿਹੜੇ ਪਾਸੇ ਜਾ ਰਹੇ ਸਰ ਆਪਾਂ?
ਮਾਲ ਰੋਡ ਤੇ।
ਮਾਲ ਮਾਲ ਰੋਡ, ਰੋਡ ਦਾ ਨਾਮ ਮਾਲ ਹੈ।
ਰੋਡ ਤੇ। ਮਾਲ ਰੋਡ, ਹਾਂ।
ਤਾਂ ਫਿਰ ਉੱਥੇ ਕੀ?
ਪਹਿਲਾਂ ਤਾਂ ਆਪਾਂ ਜਦੋਂ ਕਿਤੇ ਘੁੰਮਣ ਜਾਈਦਾ ਹੈ ਨਾ, ਉਸ ਜਗ੍ਹਾ ਦਾ ਪੂਰਾ, ਯਾਨੀ ਕਿ ਉਸ ਜਗ੍ਹਾ ਦੀ ਪੂਰੀ ਇਨਫੋਰਮੇਸ਼ਨ ਲੈ ਕੇ ਜਾਈਦੀ ਵੀ ਆਪਾਂ ਇੱਥੇ ਜਾ ਕੇ ਘੁੰਮਣਾ ਆ, ਆਪਾਂ ਇੱਥੇ ਜਾ ਕੇ ਆਹ ਚੀਜ਼ ਦੇਖਣੀ, ਇੱਥੇ ਜਾ ਕੇ ਆਹ ਚੀਜ਼ ਦੇਖਣੀ, ਇੱਥੇ ਦੀ ਆਹ ਚੀਜ਼ ਸਪੈਸ਼ਲ ਆ, ਹੈ ਨਾ। ਅਤੇ ਇਸ ਬਾਰੇ, ਮਾਲ ਰੋਡ ਬਾਰੇ ਸਰਦਾਰ ਜੀ ਨੂੰ ਵੀ ਨਹੀਂ ਪਤਾ, ਉਹ ਕਹਿੰਦੇ ਉਹ ਤਾਂ ਮੈਨੂੰ ਵੀ ਨਹੀਂ ਪਤਾ। ਅੱਗੇ ਸੁਣਿਆ ਤੁਸੀਂ ਵੀਡੀਓ ਦੇ ਵਿੱਚ, ਉਹ ਕਹਿੰਦੇ ਉਹ ਤਾਂ ਮੈਨੂੰ ਵੀ ਨਹੀਂ ਪਤਾ। ਵੀ ਸਰਦਾਰ ਜੀ ਤਾਂ ਤੇਰੇ ਨਾਲੋਂ ਵੀ ਫਿੱਟ ਆ, ਹੈਂ? ਤੂੰ ਕਹਿੰਦੀ ਸਰਦਾਰ ਜੀ ਨੂੰ ਪਤਾ ਹੋਊਗਾ, ਹੈ ਨਾ? ਉਹੀ ਗੱਲ ਆ ਵੀ ਇਹ ਪਹਿਲਾਂ ਤਾਂ ਘਰੋਂ ਘਰੋਂ ਨਿਕਲੇ ਹੀ ਨਹੀਂ, ਹੈ ਨਾ? ਹੁਣ ਇਹ ਵੀਡੀਓ ਵਾਡੀਓ ਦੇ ਚੱਕਰ ਦੇ ਵਿੱਚ ਚਾਰ ਪੈਸੇ ਆਉਣ ਲੱਗ ਗਏ ਤਾਂ ਹੁਣ ਇਹਨਾਂ ਨੂੰ ਘੁੰਮਣਾ ਫਿਰਨਾ ਚੇਤੇ ਆਇਆ, ਹੈ ਨਾ? ਹੁਣ ਇਹ ਜਾਂਦੇ ਆ।
कुछ सिला हुआ नहीं है।
ਸਿਲਾ ਹੋਇਆ ਨਹੀਂ ਹੈਗਾ।
ਇੱਦਾਂ ਹੀ ਐਵੇਂ ਹੀ ਕਿਸੇ ਦੁਕਾਨ 'ਚ ਵੜ ਗਈ ਕੱਪੜਿਆਂ ਵਾਲੀ 'ਚ, ਹੈਂ, ਵੀ ਉੱਥੋਂ ਮੈਂ ਕੱਪੜੇ ਲੈਣੇ, ਮੈਂ ਸੂਟ ਲੈਣੇ ਆ। ਉਹ ਵਿਚਾਰਾ ਭਾਈ ਵੀ ਤੰਗ ਆ ਗਿਆ, ਸੂਟ ਖੁਲਵਾਈ ਜਾਂਦੀ, ਖੁਲਵਾਈ ਜਾਂਦੀ। ਇੱਦਾਂ ਦੀਆਂ ਬੁੜੀਆਂ ਹੁੰਦੀਆਂ ਜਿਹੜੀਆਂ ਨੇ ਲੈਣਾ ਕੁਛ ਹੁੰਦਾ ਨਹੀਂ ਤਾਂ ਉਹ ਦੁਕਾਨਾਂ 'ਚ ਵੜ ਜਾਂਦੀਆਂ ਅਤੇ ਦੁਖੀ ਕਰਨ ਨੂੰ। ਮੈਂ ਕਦੇ ਨਹੀਂ ਇੱਦਾਂ, ਮੈਂ ਇੰਡੀਆ ਵੀ ਸੀ, ਮੈਂ ਸ਼ੋਪਿੰਗ ਕਰਨ ਜਾਣਾ, ਜਿਹੜੀ ਚੀਜ਼ ਲੈਣੀ ਹੈ ਤਾਂ ਉਹ ਚੱਕ ਕੇ ਬਸ ਉਹੀ ਲੈਣੀ ਹੈ। ਇਹ ਨਹੀਂ ਵੀ ਆਹ ਵੀ ਦਿਖਾ ਦੇ, ਆਹ ਵੀ ਦਿਖਾ ਦੇ, ਹੈ ਨਾ? ਮੈਨੂੰ ਨਹੀਂ ਇੱਦਾਂ ਚੰਗਾ ਲੱਗਦਾ ਹੈਗਾ ਵੀ ਤੁਰੇ ਫਿਰੋ ਐਵੇਂ ਵਿਚਾਰਿਆਂ ਨਾਲੇ ਉਹਨਾਂ ਦਾ ਟਾਈਮ ਵੇਸਟ ਕਰੋ ਅਗਲਿਆਂ ਦਾ, ਹੈ ਨਾ? ਤੁਸੀਂ ਖੁਲਾਈ ਜਾਂਦੀਆਂ, ਖੁਲਾਈ ਜਾਂਦੀਆਂ, ਲੈਣਾ ਕੁਛ ਹੈ ਨਹੀਂ। ਤੁਸੀਂ ਗਾਂਹ ਦੇਖ ਲਿਓ, ਜੇ ਕੁਛ ਲੈ ਗਈ ਇਸ ਦੁਕਾਨ ਤੋਂ ਤਾਂ ਮੈਨੂੰ ਦੱਸ ਦਿਓ, ਗਾਂਹ ਦੇਖਿਓ।
इसका दुपट्टा कौन सा है? वाइट है, मैं वाइट तो पूरा डाल ये मुझे अच्छा लगा इसमें कलर देखो तो। दिखाओ तो सही कुछ। Jasmine Ravinder blogs, Ravinder blog. वाइट नहीं दिखाओ।
इसमें वाइट बेस में आपको कलर्स बहुत सारे मिल जाएंगे।
वाइट नहीं चाहिए, वाइट नहीं चाहिए, वाइट नहीं चाहिए।
बाकी फिर कश्मीरी वर्क में आपको डिजाइन बहुत सारे।
वो दुपट्टा देखो तो। ये।
ਇਹ ਵਾਲਾ ਚੜੂਗਾ ਜੀ ਕੱਲ ਨੂੰ। ਹਾਂਜੀ, ਕੱਲ ਸ਼ਾਮ ਤੱਕ। ਨਹੀਂ, ਖੁੱਲ ਗਿਆ ਚੈਨਲ, ਖੁੱਲ ਗਿਆ ਚੈਨਲ, ਖੁੱਲ ਗਿਆ। ਓਕੇ ਓਕੇ।
ਉਹ ਲਾਈਟ ਕਲਰ ਦਿਖਾਉਣ ਡਿਆ ਵਿਚਾਰਾ, ਹੈ ਨਾ, ਦੁਕਾਨ ਵਾਲਾ, ਅਤੇ ਉਹਨੂੰ ਕਿਸ ਐਟੀਟਿਊਡ 'ਚ ਕਹਿੰਦੀ ਵਾਈਟ ਨਹੀਂ ਚਾਹੀਏ, ਵਾਈਟ ਨਹੀਂ ਚਾਹੀਏ, ਹੈ ਨਾ? ਵੀ ਤੂੰ ਉੱਦਾਂ ਕਹਿ ਦੇ ਵੀ ਮੈਨੂੰ ਲਾਈਟ ਕਲਰ ਨਹੀਂ ਪਸੰਦ ਹੈਗੇ, ਤੂੰ ਮੈਨੂੰ ਥੋੜ੍ਹਾ ਡਾਰਕ ਦਿਖਾ, ਹੈ ਨਾ? ਬਈ ਉਹਦਾ ਵਿਚਾਰਾ ਉਹ ਉਹਦੀ ਵੀ ਬੱਸ ਹੋ ਗਈ ਦੁਕਾਨਦਾਰ ਦੀ ਵੀ, ਵੀ ਇਹ ਲੇਡੀ ਨੇ ਲੈਣਾ ਕੁਛ ਨਹੀਂ, ਉਹਨੇ ਵੀ ਅੱਕ ਕੇ ਪੁੱਛ ਹੀ ਲਿਆ ਵੀ ਤੁਹਾਡੇ ਯੂਟਿਊਬ ਦਾ ਕੀ ਨਾਮ ਆ, ਹੈ ਨਾ? ਅਤੇ ਉਹ ਵਿਚਾਰਾ ਉਹਨੂੰ ਪਤਾ ਵੀ ਮੈਂ ਆਪਦੇ ਯੂਟਿਊਬ ਦੀ ਮਸ਼ਹੂਰੀ ਕਰਨ ਆਈ ਆ ਆਪਦੇ ਚੈਨਲ ਦੀ, ਉਹਨੇ ਵਿਚਾਰੇ ਨੇ ਚੈਨਲ ਦਾ ਨਾਂ ਪੁੱਛ ਲਿਆ ਵੀ ਤੁਹਾਡੇ ਚੈਨਲ ਦਾ ਕੀ ਨਾਮ ਆ, ਹੈ ਨਾ? ਅਤੇ ਫਿਰ ਵਿਚਾਰੇ ਉਹਨੂੰ ਪਤਾ ਆ ਵੀ ਇਹ ਇੱਥੋਂ ਫੇਰ ਹੀ ਜਾਊਗੀ ਜਿੰਨਾ ਚਿਰ ਆਪਦਾ ਚੈਨਲ ਸਬਸਕ੍ਰਾਈਬ ਨਹੀਂ ਕਰਾਊਗੀ। ਦੇਖਿਓ।
ऐसे आप जल्दी करना, पहनने का लेना पड़ता। अगर हाथ को ही लग रहा है तो शरीर को तो लगेगा ना भैया।
ਚਲੋ ਜਾ ਕੇ ਖਾਓ, ਦੇਖ ਲਾ।
ਲਓ ਜੀ, ਸੇਲ ਛੇ ਸੌ ਰੁਪਏ ਲੱਗੀ ਇਹਦੇ। ਹਾਫ ਬਾਜੂ ਨਹੀਂ, ਫੁੱਲ ਬਾਜੂ ਜੈਕਟਾਂ ਹੈ, ਛੇ ਸੌ ਰੁਪਏ ਸੇਲ। ਸਾਡੇ ਸਾਈਜ਼ ਦੀ, ਪਰ ਮੇਰੇ ਸਾਈਜ਼ ਦੀ ਮਹਿੰਗੀ ਹੋਣੀ ਆ। ਲਓ ਜੀ, ਆਹ ਜੁੱਤੀਆਂ ਦੀ ਆ ਗਈ ਦੁਕਾਨ। ਪੂਰੀ ਮਾਰਕੀਟ ਬਣੀ ਹੋਈ ਹੈ ਜੀ ਪੂਰੀ।
ਕੀ ਫਾਇਦਾ ਦੇਖ, ਕਲੀਅਰ ਹੀ ਨਹੀਂ ਕਰਦੀ ਮੈਂ।
ਲਓ ਜੀ, ਇੱਧਰ ਆ ਗਿਆ ਹੁਣ ਖਾਣ ਪੀਣ ਦਾ ਸਮਾਨ। ਆਹ ਤਾਂ ਅਸੀਂ ਆਈਟਮ ਚੈੱਕ ਕਰ ਲਈ। ਉੱਧਰ ਛੱਲੀਆਂ ਲਾਈਆਂ ਹੋਈਆਂ ਬੀਬੀ ਨੇ। ਤੇ ਦੁਕਾਨਾਂ ਦੇਖ ਲਓ ਜੀ, ਅੰਡਰਗਰਾਉਂਡ ਵੀ, ਬੇਸਮੈਂਟ ਵੀ ਬਣਾਈ ਵੀ ਆ। ਤੇ ਲਓ ਭਾਈ, ਆਹ ਆ ਗਈਆਂ ਪੰਜਾਬੀਆਂ ਦੀਆਂ ਫੇਵਰੇਟ ਜਲੇਬੀਆਂ। ਲਓ ਜੀ, ਟਿੱਕੀ, ਸਮੋਸਾ, ਪਕੌੜੇ, ਹੈਂ, ਆਹ ਕੇਸਰ ਵਾਲਾ ਦੁੱਧ, ਕਿਆ ਬਾਤ ਹੈ।
ਇਹ ਸਾਰਾ ਬਾਜ਼ਾਰ ਫਿਰ ਕੇ ਹੈ ਨਾ, ਤੁਸੀਂ ਦੇਖਿਆ ਉਹਦੇ ਹੱਥ 'ਚ ਕੋਈ ਲਿਫਾਫਾ ਹੈਗਾ ਆ, ਬੈਗ ਹੈਗਾ ਆ, ਕੈਰੀ ਬੈਗ ਜਿੱਦਾਂ ਹੁੰਦਾ ਹੈ ਵੀ ਸਮਾਨ ਕੈਰੀ ਕਰਨ ਵਾਲਾ, ਵੀ ਹਾਂ ਵੀ ਮੈਂ ਆਹ ਬਾਏ ਕੀਤਾ ਆ ਅਤੇ ਮੈਂ ਆਹ ਬੈਗ ਚੱਕਿਆ ਆ, ਹੈਗਾ? ਫਿਰ ਤੁਸੀਂ ਕਹਿਣਾ ਬੋਲਦੇ ਆ ਤੁਸੀਂ ਐਵੇਂ ਹੀ। ਬਸ ਉੱਦਾਂ ਹੀ ਉਹ ਕੀ ਕਹਿੰਦੇ ਹੁੰਦੇ, ਕੁੱਤੇ ਭਕਾਈ ਕਰਨ ਗਈ ਸੀ, ਬਾਹਰ ਨਿਕਲੀ ਸੀਗੀ ਬਲੌਗ ਬਣਾਉਣ ਦੇ ਚੱਕਰ 'ਚ, ਹੈ ਨਾ, ਅੱਧੀ ਰਾਤ ਨੂੰ ਰੋਡਾਂ 'ਤੇ ਘੁੰਮਦੀ ਫਿਰਦੀ ਇਹ। ਸਰਦਾਰ ਉੱਦਾਂ ਦਾ ਸਰਦਾਰ ਜੀ ਆ, ਨਾਲੇ ਸਰਦਾਰ ਜੀ ਕਹਿਣ ਨੂੰ ਤਾਂ ਜੀਅ ਨਹੀਂ ਕਰਦਾ ਹੈਗਾ ਵੀ ਸਰਦਾਰ ਜੀ ਇੱਦਾਂ ਦੇ ਹੁੰਦੇ ਆ, ਹੈ ਨਾ? ਅਸਲੀ ਸਰਦਾਰ ਨਹੀਂ ਇੱਦਾਂ ਦੇ ਹੁੰਦੇ ਨੈੱਟ 'ਤੇ ਆਉਣ ਵਾਲੇ।
ਛਕੀਏ ਜਾ ਕੇ ਪ੍ਰਸ਼ਾਦਾ, ਕਿਉਂਕਿ ਸਫ਼ਰ ਤੁਹਾਨੂੰ ਪਤਾ ਕੱਲ੍ਹ ਦੇ ਸਫ਼ਰ ਭਰੇ ਆ, ਉਹਦੇ ਕਰਕੇ ਸਰੀਰ ਸਾਰਾ ਹੀ ਹੁਣ ਦੁਖਣ ਲੱਗਿਆ ਵਾ। ਹਾਂ, ਕਿਆ ਦੇਖੀ ਜਾਂਦੀ ਹੁਣ ਮੈਨੂੰ ਨੂੰ?
ਜੀ ਕਿਆ ਮੰਗਾਈਏ?
ਕਿਆ ਮੰਗਾਈਏ?
ਬਾਜ਼ਾਰ ਤਾਂ ਘੁੰਮੇ ਨੀ, ਉੱਥੇ ਰਸ਼ ਬਹੁਤ ਆ।
ਰਸ਼ ਬਹੁਤ ਆ, ਬਿਲਕੁਲ ਬਿਲਕੁਲ। ਉੱਥੇ ਤਾਂ ਇੱਕ ਮਿੰਟ ਦਾ ਵੀ ਖੜਨ, ਜਿਹੜੀ ਵੀ ਦੁਕਾਨ ਪਰ ਰੁਕੇ ਕਰੀਏ ਉੱਥੇ ਹੀ ਭੀੜ, ਉੱਥੇ ਹੀ ਭੀੜ। ਤੇ ਆਪਾਂ ਵਿੱਚ ਚਾਹ ਭਾਈ ਨਿਕਲਿਆ ਆਪਣੇ ਰੂਮ 'ਚ ਆ ਗਏ ਤੇ ਹੁਣ ਕੁਛ ਮੰਗਾਈਏ ਖਾਣ ਵਾਸਤੇ। ਮੈਨੂ ਸਾਡੇ ਕੋਲ ਪਿਆ। ਕੀ ਮੰਗਾਉਣਾ ਹੁਣ?
ਅਸੀਂ ਉਹ ਤਾਂ ਖਾਣਾ ਹੀ ਖਾਣਾ ਸੈਲਡ, ਇਹ ਤਾਂ ਪੱਕਾ ਹੀ।
ਹਾਂ, ਸੈਲਡ ਤਾਂ ਭਲਾ ਪੱਕਾ ਹੀ ਹੈ।
ਰੋਟੀ ਵੀ ਖਾਣੀ ਹੈ, ਤਵਾ ਰੋਟੀ ਖਾਣੀ ਕਿ ਤੰਦੂਰ ਵਾਲੀ ਰੋਟੀ?
ਤੰਦੂਰ ਵਾਲੀ ਖਾ ਲੈਂਦੇ, ਕੱਲ੍ਹ ਤਵਾ ਖਾ ਲਈ ਹਾਂ।
ਸਬਜ਼ੀ ਇੱਕ ਮੰਗਾ ਲੈਂਦੇ ਆ।
ਸਬਜ਼ੀ ਇੱਕੇ ਮੰਗਾਉਣੀ, ਰਾਤ ਆਪਾਂ ਦੋ ਮੰਗਾ ਲਈਆਂ, ਉਹ ਸਮਝ ਲਾ ਤੂੰ ਦੋ ਦੋ ਹੀ ਤਕਰੀਬਨ, ਪਰ ਉੱਥੇ ਟੇਸਟੀ ਨਹੀਂ ਹੈਗਾ ਹਾਂ, ਤੇ ਬਾਕੀ ਇੱਕ ਬਹੁਤ ਆ, ਇੱਕ ਦੇ ਦਿੰਦੇ ਆ ਫੁੱਲ, ਮਤਲਬ ਦੋ ਜਣਿਆਂ ਜੋਗਾ ਵਧੀਆ ਪਚ।
ਤਾਂ ਹੀ ਮੈਂ ਕਹਿੰਦੀ ਹਾਂ ਇੱਕ। ਮਿਕਸ ਵੈਜ
ਜੋ ਮਰਜ਼ੀ ਮੰਗਾ ਲੈ।
ਕੜਾਹੀ ਪਨੀਰ ਮੰਗਾ ਲੈਂਦੇ ਆ ਯਾਰ।
ਮੰਗਾ ਲੈ।
ਕਾਲ ਕਰੀਏ ਮੰਗਾ
ਹਾਂ ਹਾਂ, ਉਹ ਕਹਿੰਦੀ ਆਹ ਦੇਖੋ, ਉਹਨਾਂ ਨੇ ਨੰਬਰ ਦਿੱਤਾ ਹੋਇਆ ਆ ਦੇਖ, triple two room service triple two. ਇੱਕ ਕੜਾਹੀ ਪਨੀਰ ਤੇ ਇੱਕ ਆਪਣਾ ਹੋ ਗਿਆ ਸੈਲਡ।
ਸਰ, ਅਸੀਂ ਦੋ ਜ਼ੀਰੋ ਚਾਰ ਤੋਂ ਬੋਲਦੇ ਹਾਂ। ਹਾਂਜੀ।
ਹਾਏ ਰੱਬਾ, ਕਿੰਨੇ ਝੂਠੇ ਲੋਕ ਆ ਹਨਾ। ਖਾਣਾ ਆਇਆ ਪਿਆ, ਉਹ ਪਿੱਛੇ ਕੜਾਹੀ ਵੀ ਪਈ ਆ, ਫੁਲਕੇ ਵੀ ਪਏ ਆ ਹਨਾ, ਦਿਸਣ ਦੇ ਉੱਦਾਂ ਹੀ ਵੀਡੀਓ ਦੇ ਵਿੱਚ, ਤੇ ਕੰਨ ਨੂੰ ਫੋਨ ਲਾ ਕੇ ਤੇ ਉਹ ਬਸ ਐਕਟਿੰਗ ਕਰੀ ਜਾਂਦੀ ਆ ਹਨਾ। ਹਾਏ ਮੈਂ ਮਰ ਜਾਂ, ਕਿੰਨੀ ਝੂਠੀ ਆ ਹਨਾ। ਦੇਖਿਓ ਤੁਸੀਂ, ਦੇਖਿਆ, ਮੈਨੂੰ ਇੰਨਾ ਗੁੱਸਾ ਆਇਆ ਕਲਿੱਪ ਦੇਖ ਕੇ ਨਾ ਵੀ ਖਾਣਾ ਪਿੱਛੇ ਪਿਆ, ਇਹ ਕਾਹਤੇ ਇੱਦਾਂ ਕਰਦੀ ਆ, ਪਾਗਲ ਕਾਹਤੇ ਬਣਾਉਂਦੀ ਆ ਹਨਾ। ਯਾਰ ਹੱਦ ਹੋ ਗਈ ਤੁਹਾਡੀ, ਵਲੌਗ ਦੇ ਚੱਕਰ 'ਚ ਤੁਸੀਂ ਕੁਛ ਵੀ ਕਰੋਗੇ। ਸੋ ਗਾਇਜ਼, ਮੇਰੀ ਅੱਜ ਦੀ ਵੀਡੀਓ ਸੀ ਇੰਨੀ। ਜੇ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।